ਨਾਮ ਜਪਿਆ ਨ ਭਗਤੀ ਕੀਤੀ, ਕਿੱਥੋਂ ਭਾਲੇ ਰਾਜ ਗੱਦੀਆਂ ਪਿਆਰਿਆ, ਪਿਆਰਿਆ ਕਿੱਥੋਂ ਭਾਲੇ ਰਾਜ ਗੱਦੀਆਂ। ਨਾਮ ਜਪਿਆ, ਨਾਮ ਜਪਿਆ ਨ ਭਗਤੀ ਕੀਤੀ, ਨਾਮ ਜਪਿਆ ਜਾਂ ਨਾਮ ਜਪਿਆ ਨ ਭਗਤੀ ਕੀਤੀ, ਕਿੱਥੋਂ ਭਾਲੇ ਰਾਜ ਗੱਦੀਆਂ ਪਿਆਰਿਆ, ਪਿਆਰਿਆ ਕਿੱਥੋਂ ਭਾਲੇ ਰਾਜ ਗੱਦੀਆਂ। ਨਾਮ ਜਪਿਆ ਨ ਭਗਤੀ ਕੀਤੀ, ਕਿੱਥੋਂ ਭਾਲੇ ਰਾਜ ਗੱਦੀਆਂ ਪਿਆਰਿਆ, ਪਿਆਰਿਆ ਕਿੱਥੋਂ ਭਾਲੇ ਰਾਜ ਗੱਦੀਆਂ। ਨਾਮ ਜਪਿਆ ਨ ਭਗਤੀ ਕੀਤੀ, ਨਾਮ ਜਪਿਆ, ਨਾਮ ਜਪਿਆ ਨ ਭਗਤੀ ਕੀਤੀ, ਕਿੱਥੋਂ ਭਾਲੇ ਰਾਜ ਗੱਦੀਆਂ ਪਿਆਰਿਆ, ਕਿੱਥੋਂ ਭਾਲੇ। ਸੋ ਤਪੋ ਰਾਜ ਰਾਜੋ ਨਰਕ। ਜਿਹਨੇ ਕੋਈ ਤਪ ਕੀਤਾ ਹੁੰਦਾ, ਚੰਗੇ ਕਰਮ ਕੀਤੇ ਹੁੰਦੇ ਆ, ਸੋ ਉਹਨੂੰ ਫਿਰ ਇੱਥੇ ਦੁਨੀਆ 'ਤੇ ਰਾਜ ਮਿਲਦਾ। ਤੇ ਜੇ ਰਾਜ ਕਰਦਿਆਂ ਹੋਇਆਂ ਹੰਕਾਰ ਨਾ ਕਰੇ, ਪਰਮੇਸ਼ਰ ਦੀ ਬੰਦਗੀ ਕਰੇ, ਨਿਮਰਤਾ 'ਚ ਰਵੇ, ਸੋ ਹਰ ਵੇਲੇ ਪਰਮੇਸ਼ਰ ਨੂੰ ਯਾਦ ਰੱਖੇ, ਸੋ ਮਾੜਾ ਕਰਮ ਕੋਈ ਨਾ ਕਰੇ, ਤੇ ਗੁਰੂ ਪਿਆਰਿਓ ਉਹਨੂੰ ਇੱਥੋਂ ਦਾ ਵੀ ਰਾਜ ਭੋਗੇਗਾ, ਉਹਨੂੰ ਫਿਰ ਸੱਚਖੰਡ ਦਾ ਵੀ ਰਾਜ ਮਿਲੇਗਾ। ਤੇ ਜਿਹੜਾ ਤਪ ਕਰਕੇ ਰਾਜ ਮਿਲ ਗਿਆ ਤੇ ਰਾਜ ਦੇ ਵਿੱਚ ਹੰਕਾਰਿਆ ਗਿਆ, ਹੰਕਾਰ ਕਰ ਲਿਆ, ਮਾੜੇ ਕਰਮ ਕਰੇ, ਸੋ ਫਿਰ ਸਿਆਣੇ ਕਹਿੰਦੇ ਆ ਤਪੋ ਰਾਜ ਰਾਜੋ ਨਰਕ। ਤਪ ਤੋਂ ਬਾਅਦ ਕਹਿੰਦੇ ਰਾਜ ਮਿਲ ਜਾਂਦਾ, ਰਾਜ ਵਿੱਚ ਜਿਹੜੇ ਮਾੜੇ ਕਰਮ ਕਰਦਾ, ਸੋ ਉਸ ਤੋਂ ਬਾਅਦ ਕਹਿੰਦੇ ਫਿਰ ਨਰਕਾਂ ਨੂੰ ਜਾਣਾ ਪੈਂਦਾ। ਸੋ ਹੁਣ ਮਰਜ਼ੀ ਆਪਣੀ, ਜੇ ਘਰਾਂ 'ਚ ਏਸੀ ਲੱਗੇ ਆ, ਸੋ ਗੁਰੂ ਪਿਆਰਿਓ ਸਭ ਸੁੱਖ ਸਹੂਲਤਾਂ ਨੇ ਆਪਣੇ ਕੋਲ, ਤੇ ਆਪਾਂ ਕਮ ਸੋ ਕਮ ਦੁਨੀਆ 'ਤੇ ਰਾਜੇ ਨਹੀਂ, ਆਪਣੇ ਘਰ ਵਿੱਚ ਤੇ ਰਾਜੇ ਆ ਨਾ। ਸੋ ਗੁਰੂ ਪਿਆਰਿਓ ਜੇ ਇਹ ਵੀ ਰਾਜ ਮਿਲਿਆ ਨਾ ਆਪਣੇ ਘਰ ਦੇ ਵਿੱਚ, ਤੇ ਇਹ ਵੀ ਆਪਣੇ ਕੋਈ ਚੰਗੇ ਕਰਮ ਕੀਤੇ, ਸੋ ਤਾਂ ਰਾਜ ਮਿਲਿਆ। ਤੇ ਜੇ ਚਾਹੁੰਦੇ ਆ ਨਾ ਸਦਾ ਰਾਜ ਰਵੇ, ਫਿਰ ਸਦਾ ਲਿਵ ਲਾ ਕੇ ਰੱਖਣੀ ਪੈਣੀ ਪਰਮੇਸ਼ਰ ਨਾਲ। ਸੋ ਜੇ ਹੰਕਾਰ ਕਰ ਲਿਆ, ਮਾੜੇ ਕਰਮਾਂ 'ਚ, ਨਸ਼ਿਆਂ 'ਚ ਪੈ ਗਏ, ਸੋ ਫਿਰ ਗੁਰੂ ਪਿਆਰਿਓ ਬਰਬਾਦ ਹੋ ਜਾਂਦਾ ਜਨਮ, ਜਨਮ ਬਰਬਾਦ ਕਰਕੇ ਜਾਂਦਾ ਬੰਦਾ ਦੁਨੀਆ 'ਚੋਂ। ਸੋ ਤਪੋ ਰਾਜ ਰਾਜੋ ਨਰਕ, ਫਿਰ ਨਰਕਾਂ ਨੂੰ ਜਾਣਾ ਪੈਂਦਾ। ਸੋ ਵੇਖ ਲਓ ਹੁਣ ਨਰਕਾਂ ਨੂੰ ਜਾਣਾ ਕਿ ਸਵਰਗਾਂ ਨੂੰ ਜਾਣਾ, ਬੰਦੇ ਦੇ ਆਪਣੇ ਹੱਥ ਵਿੱਚ ਹੀ। ਕਰਮ ਸੋਚ ਸਮਝ ਕੇ ਕਰਨੇ ਆ। ਇੰਨੀ ਕੁ ਤੇ ਪਰਮਾਤਮਾ ਨੇ ਸੋਝੀ ਦਿੱਤੀ ਕਿ ਜਾਇਜ਼ ਕੀ ਹੈ, ਨਜਾਇਜ਼ ਕੀ ਹੈ, ਕਿੱਥੇ ਆਪਣਾ ਹੱਕ ਬਣਦਾ, ਕਿੱਥੇ ਨਹੀਂ ਬਣਦਾ। ਸੋ ਇੰਨੀ ਕੁ ਬੰਦੇ ਨੂੰ ਸੋਝੀ ਹੁੰਦੀ। ਜੇ ਦੂਜੇ ਦੇ ਹੱਕ ਦੇ ਝੱਖ ਮਾਰੇ ਬੰਦਾ, ਫਿਰ ਉਹਦਾ ਹਿਸਾਬ ਵੀ ਤੇ ਦੇਣਾ ਪੈਣਾ। ਸੋ ਆਓ ਗੁਰਬਾਣੀ ਤੇ ਆਪਾਂ ਨੂੰ ਹਰੇਕ ਪੱਖ ਤੋਂ ਸਮਝਾਉਂਦੀ, ਪਰ ਆਪਾਂ ਹੀ ਸਮਝਣ ਨੂੰ ਤਿਆਰ ਨਹੀਂ, ਇਸ ਕਰਕੇ ਦੁੱਖ ਭੋਗਦੇ ਹਾਂ ਇੱਥੇ ਵੀ ਤੇ ਅੱਗੇ ਵੀ। ਸੋ ਆਓ ਜੇ ਸੁੱਖ ਭੋਗਣਾ ਚਾਹੁੰਦੇ ਤੇ ਗੁਰਬਾਣੀ ਦੀ ਇੱਕ ਇੱਕ ਸ਼ਬਦ ਨੂੰ ਸਿਰ ਮੱਥੇ ਤੇ ਮੰਨੀਏ, ਇੱਥੇ ਵੀ ਸੁੱਖ ਤੇ ਅੱਗੇ ਵੀ ਸੁੱਖ। ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ।